ਅ, ਸਰਕਾਰ ਨੇ ਇੱਥੋਂ ਜਿਹੜੇ ਅ, ਜ਼ਮਾਨਤ ਜ਼ਬਤ ਹੋਈ ਲੋਕਾਂ ਦੀ, ਜਿਨ੍ਹਾਂ ਨੂੰ ਕੋਈ ਮਤਲਬ ਕੋਈ ਮੈਂ ਕਹਿੰਦਾ ਕਿ ਅ, ਅਕਲ ਨਹੀਂ ਗੀ, ਕੋਈ ਬੋਲਣ ਦੀ ਤਮੀਜ਼ ਨਹੀਂ ਗੀ। ਜਿਹੜਾ ਬੰਦਾ ਇੱਥੋਂ ਦੋ ਵਾਰ ਜਿਹਦੀ ਜ਼ਮਾਨਤ ਜ਼ਬਤ ਹੋਈ, ਉਹਦਾ ਤਾਂ ਇੰਨਾ ਕੁ ਬਦਲਾਖੋਰੀ ਤੇ ਉਤਰਿਆ ਹੋਇਆ ਸੀ, ਬਦਕਲਾਮੀ ਤੇ ਸੀ, ਉਹਨੇ ਆਪਣਾ ਜਿਹੜਾ ਸੀ ਜ਼ਿਹਨ ਖਰਾਬ ਕਰ ਲਿਆ, ਉਹ ਤਾਂ ਬਿਮਾਰ ਪੈ ਗਿਆ। ਉਹਦੇ ਮੁੰਡੇ ਨੂੰ ਹੁਣ ਇਸ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਹਲਕਾਇਆ ਹੋਇਆ ਇੰਚਾਰਜ ਬਣਾਇਆ। ਤੁਸੀਂ ਜੇ ਵੋਟਾਂ ਲੈਣੀਆਂ ਵਾ ਤੇ ਕਿਸੇ ਕਾਰਜ ਨਾਲ, ਕਿਸੇ ਕੰਮ ਨਾਲ, ਕਿਸੇ ਪ੍ਰੇਰਨਾ ਨਾਲ ਵੋਟਾਂ ਮਿਲਦੀਆਂ, ਲੇਕਿਨ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਪੁਲਿਸ ਸਾਡੇ ਅਧੀਨ ਕਰਤੀ। ਪਤਾ ਨਹੀਂ ਕਿੰਨੀ ਕੁ ਉਹਨੂੰ ਦਿੱਲੀਓਂ, ਚੰਡੀਗੜ੍ਹੋਂ ਉਹਨੂੰ ਇਹ ਅ, ਆਜ਼ਾਦੀ ਦੇ ਦਿੱਤੀ ਹੈ ਕਿ ਚੱਕ ਲੋ, ਢਾਹ ਲੋ, ਜੋ ਬਾਕੀ ਪੰਜਾਬ ਦੇ ਵਿੱਚ ਹੋ ਰਿਹਾ ਸਾਡੇ ਹਲਕੇ ਭੁਲੱਥ ਵਿੱਚ। ਤਾਂ ਲੇਟੈਸਟ ਇਹ ਐਫ ਆਈ ਆਰ ਜਿਹੜੀ ਮੈਂ ਕੋਟ ਕਰਨਾ ਚਾਹੁੰਦਾ, ਇਹ ਐਫ ਆਈ ਆਰ ਬਾਬਾ ਹਰਜੀਤ ਗਿਰੀ ਹੋਣਾਂ ਦੇ ਖਿਲਾਫ ਕੀਤੀ। ਕੀ ਕੀਤੀ, ਇਹਦਾ ਬਹੁਤ ਸਾਰੀ ਡਿਟੇਲਸ ਆ, ਮੈਂ ਤੁਹਾਨੂੰ ਅ, ਦਿਖਾ ਸਕਦਾ, ਹਾਈਲਾਈਟਡ ਏਰੀਆ ਸਾਰਾ ਕੀਤਾ ਹੋਇਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ, ਪਰਚਾ ਦਰਜ ਕੀਤਾ ਹੁਣ ਦੋ ਸੌ ਪਚਾਨਵੇਂ ਏ, ਮਤਲਬ ਕਿਸੇ ਦੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣ ਦੀ ਧਾਰਾ ਹੁੰਦੀ ਸੀ ਪਹਿਲਾਂ, ਹੁਣ ਬੀ ਐਨ ਐਸ ਦੇ ਸੈਕਸ਼ਨ ਨੇ ਦੋ ਸੌ ਅਠਾਨਵੇਂ ਤੇ ਦੋ ਸੌ ਬਹੱਤਰ, ਜਿਹੜਾ ਨਵਾਂ ਲਾਅ ਬਣ ਗਿਆ ਵਾ। ਇਹਦੇ ਚ ਇਹਨਾਂ ਤੇ ਇਲਜ਼ਾਮ ਲਾਇਆ ਕਿ ਜੀ ਇਹਨਾਂ ਨੇ ਜਿਹੜੇ ਇੱਥੇ ਅ, ਪਿੰਡ ਵਾਸੀ ਨੇ, ਜਾਂ ਪਿੰਡ ਤਾਂ ਸਾਰਾ ਇੱਥੇ ਬੈਠਾ, ਪੰਚਾਇਤ ਮੈਂਬਰ ਸਾਰੇ ਇੱਥੇ ਬੈਠੇ, ਕਿ ਇਹਨਾਂ ਨੇ ਇਸ ਡੇਰੇ ਦੇ ਅੰਦਰ ਪਸ਼ੂਆਂ ਨੂੰ ਰੱਖਿਆ ਹੋਇਆ ਵਾ, ਗਾਈਆਂ ਰੱਖੀਆਂ ਹੋਈਆਂ ਨੇ ਔਰ ਉਹਨਾਂ ਦਾ ਮਲ ਮੂਤਰ ਜਿਹੜਾ ਹੈਗਾ ਉਹਦੀ ਬਦਬੂ ਆਉਂਦੀ ਆ ਸਾਰੇ ਪਿੰਡ ਵਿੱਚ। ਤੁਸੀਂ ਹੁਣ ਦੇਖ ਸਕਦੇ ਹੋ ਕਾਫੀ ਸਾਫ਼ ਕੈਂਪਸ ਆ, ਪਿੱਛੇ ਮੰਦਿਰ ਹੈਗਾ। ਇੱਕ ਵਾਰ ਪਿੱਛੇ ਨੂੰ ਘੁਮਾਇਓ ਜੀ ਇੱਧਰ। ਉਹ ਜਿਹੜੀ ਦੀਵਾਰ ਤੁਹਾਨੂੰ ਦਿਸ ਰਹੀ, ਬੜੀ ਅੱਛੀ ਸਾਫ਼ ਸੁਥਰੀ ਦੀਵਾਰ, ਇਹਦੇ ਪਰਲੇ ਪਾਸੇ ਅਗਰ ਮੈਂ ਤੁਹਾਨੂੰ ਦਿ- ਦਿਖਾਵਾਂ ਤਾਂ ਇਹਦੇ ਪਰਲੇ ਪਾਸੇ ਡੇਅਰੀ ਆ। ਅਗਰ ਥੋੜਾ ਉੱਚਾ ਕਰਕੇ ਦਿਖਾਉਂਗੇ, ਪਿੱਛੇ ਟਰਾਲੀ ਖੜੀ ਆ, ਡੇਅਰੀ ਇਹਦੇ ਪਿਛਲੇ ਪਾਸੇ ਆ। ਆਹ ਸਾਰਾ ਇੱਕ ਅਲੱਗ ਵਿਹੜਾ, ਇਹਦੀ ਅਲੱਗ ਐਂਟਰੀ ਹੈ ਔਰ ਇੱਥੇ ਜਿਹੜਾ ਮੰਦਿਰ ਹੈ ਉਹਦੇ 'ਚ ਉਸ ਡੇਅਰੀ ਦਾ ਕੋਈ ਦਖਲ ਅੰਦਾਜ਼ੀ ਨਹੀਂ ਗੀ। ਉਸ ਡੇਅਰੀ ਦੀ ਜਿੱਥੇ ਪਸ਼ੂ ਬੰਨੇ ਨੇ ਉਹਨਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ, ਪਰ ਇਲਜ਼ਾਮ ਲਾਤਾ ਕਿ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਈ, ਇਸ ਲਈ ਅਸੀਂ ਦੋ ਸੌ ਪਚਾਨਵੇਂ ਦੀ ਅ, ਧਾਰਾ ਲਾ ਕੇ ਤੇ ਬਾਬਾ ਹਰਜੀਤ ਗਿਰੀ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਜੀ। ਥਾਣੇ ਚਲੇ ਜਾਂਦੇ ਨੇ, ਉਹਨੂੰ ਕਹਿੰਦੇ ਕਿ ਗੱਲ ਇਹ ਆ ਕਿ ਬਾਬਾ ਜੀ, ਜਾਂ ਤਾਂ ਜਿਹੜਾ ਬੌਕਰ ਪਾਰਟੀ ਦਾ ਇੱਥੇ ਇੰਚਾਰਜ ਆ ਉਹਦੇ ਪੈਰ ਫੜ ਲਓ, ਉਹਦੇ ਉਹਦੇ ਥੱਲੇ ਲੱਗ ਜਾਓ, ਨਹੀਂ ਤਾਂ ਚੁੱਪ ਕਰਕੇ ਜਿਹੜਾ ਜੇਲ੍ਹ ਦੀ ਤਿਆਰੀ ਕਰ ਲਓ। ਬਾਬਾ ਜੀ ਮੇਰੇ ਨਾਲ ਪੁਰਾਣੇ ਜੁੜੇ ਹੋਏ ਨੇ ਔਰ ਇੱਥੇ ਵਰਣਨਯੋਗ ਹੈ ਕਿ ਇਸੇ ਤਰ੍ਹਾਂ ਹੀ ਬੀਬੀ ਜਗੀਰ ਕੌਰ ਨੇ ਅੱਜ ਤੋਂ ਸੱਤ ਅੱਠ ਦਸ ਸਾਲ ਪਹਿਲਾਂ ਜਦੋਂ ਉਹਨਾਂ ਦੀ ਸਰਕਾਰ ਸੀ, ਦੋ ਮੁਕੱਦਮੇ ਇਹਨਾਂ ਤੇ ਦਰਜ ਕੀਤੇ ਸੀ ਜੀ। ਉਦੋਂ ਵੀ ਇਸੇ ਤਰ੍ਹਾਂ ਹੀ ਬਿਲਕੁਲ ਬੇਗੁਨਾਹ ਕਰਕੇ ਇਹਨਾਂ ਨੂੰ ਜੇਲ੍ਹ 'ਚ ਧੱਕ ਧੱਕਤਾ ਕਿ ਕਿਸੇ ਤਰੀਕੇ ਨਾਲ ਪ੍ਰੈਸ਼ਰ ਪਵਾ ਕੇ ਆਪਣੇ ਨਾਲ ਲਾ ਲਾਂਗੇ। ਲੇਕਿਨ ਬਾਬਾ ਜੀ ਦਾ ਉਦੋਂ ਵੀ ਇਰਾਦਾ ਬਹੁਤ ਅਟਲ ਸੀਗਾ ਔਰ ਇਹਨਾਂ ਨੇ ਜਿੱਦਣ ਪੁਲਿਸ ਨੇ ਪੁੱਛਿਆ ਕਿ ਕੀ ਕਰਨਾ ਤੁਸੀਂ, ਉਹਨਾਂ ਨੇ ਗੱਲ ਉਹਨਾਂ ਨਾਲ ਕੋਈ ਤਾਲਮੇਲ ਕਰ ਸਕਦੇ, ਕਹਿੰਦੇ ਜੀ ਹਵਾਲਾਤ ਦਾ ਦਰਵਾਜ਼ਾ ਖੋਲ੍ਹ ਦਿਓ ਤੇ ਮੈਨੂੰ ਅੰਦਰ ਦੇ ਦਿਓ, ਮੈਂ ਜਿੱਥੇ ਟਿਕਿਆ ਵਾਂ, ਜਿਨ੍ਹਾਂ ਦੇ ਨਾਲ ਲੱਗਿਆ, ਮੈਂ ਉੱਥੋਂ ਪਿੱਛੇ ਨਹੀਂ ਹਟ ਸਕਦਾ। ਲੇਕਿਨ ਬਦਲਾਖੋਰੀ ਇੰਨੀ ਕਿ ਤੁਸੀਂ ਇੱਕ ਧਾਰਮਿਕ ਵਿਅਕਤੀ ਜਿਹਨੇ ਸਾਰੀ ਜ਼ਿੰਦਗੀ ਭਗਵੇਂ ਕੱਪੜੇ ਪਾਏ ਆ, ਜਿਨ੍ਹਾਂ ਦਾ ਆਪਣਾ ਕੋਈ ਪਰਿਵਾਰ ਨਹੀਂਗਾ, ਆ ਸਾਰਾ ਪਰਿਵਾਰ ਇਹਨਾਂ ਦਾ ਪਿੰਡ ਦਾ।
ਔਰ ਇਲਾਕੇ ਦਾ ਪਰਿਵਾਰ। ਔਰ ਸਾਡੇ ਇੱਥੇ ਮਕਸੂਦਪੁਰ 'ਚ ਇੱਕ ਬਹੁਤ ਮਾਣਯੋਗ ਸਤਿਕਾਰਯੋਗ ਬਾਬਾ ਸੰਤ ਬਾਬਾ ਰੋਸ਼ਨ ਸਿੰਘ ਜੀ ਹੁਣੇ ਹੀ ਅਕਾਲ ਚਲਾਣਾ ਕਰਕੇ ਗਏ ਨੇ। ਉਹਨਾਂ ਦਾ ਬਹੁਤ ਵੱਡਾ ਡੇਰਾ ਆਪਣਾ ਝੰਗੀ ਬਾਬਿਆਂ ਦਾ ਪੁਰਾਣਾ ਡੇਰੇ ਕੀ ਕਹਿੰਦੇ ਨੇ, ਡੇਰਾ ਬਾਬਾ ਕਰਮ ਸਿੰਘ ਜੀ ਦਾ, ਖੋਤੀ ਮਰਦਾਨ, ਉੱਥੇ ਮੇਲਾ ਲੱਗਦਾ ਬਹੁਤ ਵੱਡਾ ਸਾਲਾਨਾ। ਇਹ ਉਹਦੇ ਵੀ ਉਹਨਾਂ ਦੇ ਵੀ ਭਗਤ ਨੇ, ਉੱਥੇ ਹੀ ਰਹਿੰਦੇ ਤਕਰੀਬਨ ਸਮਝ ਲਓ। ਅੱਛਾ, ਇਹਨਾਂ ਨੂੰ ਨਹੀਂ ਬਖਸ਼ਿਆ, ਜੇਲ੍ਹ ਸੁੱਟ ਕੇ ਅੰਦਰ ਜਾ ਕੇ ਕਈ ਦਿਨ ਇਹਨਾਂ ਦੀ ਜੇਲ੍ਹ ਤੋਂ ਕੱਲ ਰਾਤ ਇਹਨਾਂ ਦੀ ਜ਼ਮਾਨਤ ਹੋਈ। ਮੈਂ ਇਹਨਾਂ ਦਾ ਮਨੋਂ ਸਤਿਕਾਰ ਪਿਆਰ ਕਰਦਾ ਇਹਨਾਂ ਨਾਲ, ਔਰ ਇਹ ਮੇਰੇ ਨਾਲ ਪਿਆਰ ਕਰਦੇ, ਗੱਲ ਵੋਟ ਵਾਟ ਦੀ ਨਹੀਂ ਗੀ। ਲੇਕਿਨ ਮੈਂ ਪੁਲਿਸ ਨੂੰ ਔਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਤੁਸੀਂ ਪਰਚੇ ਦਰਜ ਕਰਕੇ ਚੰਗੇ ਬੰਦਿਆਂ ਨੂੰ, ਸਾਬਕ ਸਰਪੰਚ ਨੂੰ ਜੇਲ੍ਹ ਵਿੱਚ ਸੁੱਟ ਕੇ ਕੀ ਤੁਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੋਟਾਂ ਇਸ ਤਰ੍ਹਾਂ ਨਾਲ ਲੈ ਸਕਦੇ ਹੋ? ਔਰ ਕੱਲਾ ਇਹ ਪਰਚਾ ਨਹੀਂ ਹੋਇਆ ਮੇਰੇ ਹਲਕੇ 'ਚ, ਪਿਛਲੇ ਪੰਦਰਾਂ ਦਿਨ 'ਚ ਛੇ ਮੁਕੱਦਮੇ ਹੋਏ ਨੇ ਜੀ। ਇੱਕ ਸਾਡਾ ਮੌਕੇ ਦਾ ਮੀਤ ਪ੍ਰਧਾਨ ਨਗਰ ਪੰਚਾਇਤ ਦਾ ਇਲੈਕਟਿਡ ਡਾਕਟਰ ਸੰਦੀਪ ਪਸਰੀਚਾ, ਉਹਨੂੰ ਐਦਾਂ ਹੱਥਕੜੀਆਂ ਲਾ ਕੇ ਉਹਦੀ ਦੁਕਾਨ ਤੋਂ ਬਾਜ਼ਾਰ ਵਿੱਚੋਂ ਤੋੜ ਕੇ ਲਿਆਂਦਾ ਗਿਆ, ਸਿਰਫ ਧਮਕਾਉਣ ਤੇ ਡਰਾਉਣ ਦੇ ਨਜ਼ਰੀਏ ਦੇ ਨਾਲ। ਤੇ ਜਦੋਂ ਉਹਨੂੰ ਉੱਥੇ ਥਾਣੇ ਨਡਾਲੇ ਚੌਂਕੀ 'ਚ ਬਿਠਾਇਆ, ਸਾਰਾ ਨਗਰ ਇਕੱਠਾ ਹੋ ਗਿਆ। ਜਦੋਂ ਉਹਨਾਂ ਨੇ ਧਰਨਾ ਦਿੱਤਾ, ਪੁਲਿਸ ਨੇ ਡਰਦਿਆਂ ਨੂੰ ਉਹਨੂੰ ਛੱਡਣਾ ਪਿਆ, ਕਿਉਂਕਿ ਬੇਗੁਨਾਹ ਸੀਗਾ। ਆਖੇ ਜੀ ਤਿੰਨ ਸੌ ਛੱਬੀ ਦੇ ਵਿੱਚ ਇਹਨਾਂ ਨੇ ਲੜਾਈ ਕੀਤੀ, ਸੱਟਾਂ ਮਾਰੀਆਂ। ਨਾ ਤਿੰਨ ਸੌ ਛੱਬੀ ਕੋਈ ਲੜਾਈ ਹੋਈ, ਨਾ ਡਾਕਟਰ ਸੰਦੀਪ ਪਸਰੀਚਾ, ਜਿਹਨੂੰ ਛੋਟਾ ਨਾਮ ਸੋਨੂ ਕਹਿ ਦਿੰਦੇ ਨੇ, ਨਾ ਉਹ ਕਿਸੇ ਲੜਾਈ ਵਿੱਚ ਹਾਜ਼ਰ ਸੀਗਾ। ਲੋਕਾਂ ਦੇ ਪ੍ਰੈਸ਼ਰ ਨੇ ਉੱਥੋਂ ਮੌਕੇ ਤੋਂ ਛਡਾਇਆ। ਇੱਥੇ ਲਾਗੇ ਇੱਕ ਇਬਰਾਹਿਮਵਾਲ ਪਿੰਡ ਆ, ਸਾਡਾ ਇੱਕ ਸਾਥੀ ਜੋਗਾ ਸਿੰਘ ਬਾਜਵਾ, ਉਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਾਲ ਕੰਮ ਕਰਦਾ ਵਾ। ਉਹਨੇ ਆਪਣੇ ਭਤੀਜੇ ਦੇ ਵਿਆਹ 'ਚ ਸ਼ਾਇਦ ਦੋ ਹਜ਼ਾਰ ਚੌਦਾਂ 'ਚ, ਦੋ ਹਜ਼ਾਰ ਮਤਲਬ ਦਸ ਬਾਰਾਂ ਸਾਲ ਪਹਿਲਾਂ, ਜਿੱਦਾਂ ਵਿਆਹਾਂ ਦੇ ਵਿੱਚ ਲੋਕੀ ਫਾਇਰ ਨਹੀਂ ਕਰਦੇ, ਉਹਦੀ ਕੋਈ ਪੁਰਾਣੀ ਵੀਡੀਓ ਦਿਖਾ ਕੇ ਫੋਟੋਆਂ ਤੇ ਉਹਦੇ ਤੇ ਪਰਚਾ ਦਰਜ ਕਰਤਾ ਨਾਨ ਬੇਲੇਬਲ ਸੈਕਸ਼ਨਸ ਲਾ ਕੇ। ਆ ਲਾਗੇ ਮੇਰੇ ਪਿੰਡ ਖੱਬੇ ਹੱਥ ਪਧਾਸ ਪਿੰਡ ਆ, ਕਾਫੀ ਵੱਡਾ ਪਿੰਡ ਆ ਸਾਡੇ ਸਤਿਕਾਰਯੋਗ ਲਬਾਣਾ ਭਾਈਚਾਰੇ ਦਾ। ਇਹ ਵੀ ਪਿੰਡ ਲਬਾਣਾ ਭਾਈਚਾਰੇ ਦਾ ਬਹੁਤ ਵੱਡਾ, ਸਾਰੇ ਐਨ ਆਰ ਆਈਜ਼ ਵਿਦੇਸ਼ਾਂ 'ਚ ਬੱਚੇ ਰਹਿੰਦੇ ਨੇ, ਸਾਰੇ ਬੜੇ ਹੋਣਹਾਰ ਨੇ। ਪਧਾਸ ਪਿੰਡ ਵਿੱਚ ਅਖੇ ਤੁਸੀਂ ਦਰਖਤ ਚੋਰੀ ਕਰ ਲਏ, ਦਰਖਤ ਚੋਰੀ ਕੀਤੇ ਜਾ ਸਕਦੇ ਮੇਰੇ? ਥੈਫਟ ਦਾ ਪਰਚਾ ਤਿੰਨ ਸੌ ਉਣਾਸੀ ਲਾ ਕੇ ਚਾਰ ਮੈਂਬਰ ਪੰਚਾਇਤਾਂ ਦੇ ਉੱਤੇ ਉੱਥੇ ਪਰਚਾ ਦਰਜ ਕਰਤਾ। ਇੱਕ ਸਾਡਾ ਪਿੰਡ ਢਿਲਵਾਂ ਦੇ ਲਾਗੇ ਚੱਕੋ ਕੀ ਹੈ, ਉੱਥੇ ਜੋਬਨਪ੍ਰੀਤ ਸਾਡਾ ਬਹੁਤ ਇੱਕ ਮੇਰਾ ਬਹੁਤ ਸਪੋਰਟਰ ਆ, ਪੁਰਾਣਾ ਖਾਨਦਾਨੀ ਬੰਦੇ ਨੇ। ਉਹਨੇ ਵੀ ਕੋਈ ਬਾਰਾਂ ਤੇਰਾਂ ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਕੋਈ ਫਾਇਰ ਕਰਦਿਆਂ ਦੀ ਵੀਡੀਓ ਸ਼ੇਅਰ ਕੀਤੀ ਸੀਗੀ, ਬਸ ਇਸੇ ਗੱਲ ਦੇ ਉੱਤੇ ਉਹਦੇ ਤੇ ਮੁਕੱਦਮਾ ਦਰਜ ਕਰਤਾ। ਸ਼ਾਇਦ ਇੱਕ ਅੱਧਾ ਮੁਕੱਦਮਾ ਮੈਂ ਹੋਰ ਭੁੱਲ ਰਿਹਾ, ਕਿਹੜਾ ਰਹਿ ਗਿਆ ਹੈਗਾ? ਕੁਲਦੀਪ ਸਿੰਘ ਪੰਡੋਰੀ ਨੰਬਰਦਾਰ, ਅਖੇ ਜੀ ਤੁਹਾਡੇ ਕੋਲ ਵਕਫ ਬੋਰਡ ਦੀ ਜਗ੍ਹਾ ਤੁਸੀਂ ਗਲਤ ਨਜਾਇਜ਼ ਕਬਜ਼ਾ ਕੀਤਾ, ਪਤਾ ਨਹੀਂ ਕਿੰਨੇ ਸਾਲਾਂ ਦੀ ਉਹਨੇ ਬਕਾਇਦਾ ਪਟਾ ਕਰਾਇਆ ਹੋਇਆ ਵਾ। ਔਰ ਜਿਹੜਾ ਬੰਦਿਆਂ ਨੇ ਪਰਚੇ ਦਰਜ ਕਰਾਏ, ਇਹਨਾਂ ਨੇ ਆਪ, ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਇੱਕ ਲੱਖ ਛਪੰਜਾ ਹਜ਼ਾਰ ਰੁਪਏ ਦੀ ਵਕਫ ਬੋਰਡ ਦੀ ਜ਼ਮੀਨ ਆ ਜਿਹੜਾ ਜ਼ਮਾਨਤ ਜ਼ਬਤ ਮੈਂ ਕਿਹਾ ਇਹਦੇ ਪਿਓ ਨੇ ਇੱਥੇ ਸਾਡੇ ਹਲਕੇ ਦੇ ਵਿੱਚ ਵੇਚੀ ਆ, ਉਹ ਕੋਈ ਗੁਨਾਹ ਨਹੀਂ ਦਿਸਦਾ। ਅੱਛਾ, ਫਾਇਰਿੰਗ ਦੇ ਇਨਸੀਡੈਂਟ ਥੋੜੇ ਦਿਨ ਪਹਿਲਾਂ ਤੁਸੀਂ ਦੇਖੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ, ਸਾਰੇ ਇੱਕ ਪੰਜਾਬ ਦਾ ਕੋਈ ਆਮ ਆਦਮੀ ਪਾਰਟੀ ਦਾ ਐਮਐਲਏ ਕਿਹੜਾ ਸੀ ਜਿਹੜਾ ਗੋਲੀ ਚਲਾਉਂਦਾ ਮੁੰਡਾ ਨਜ਼ਰ ਆਇਆ, ਗਿੱਲ ਹਲਕੇ ਦਾ ਐਮਐਲਏ, ਉਹਦਾ ਮੁੰਡਾ ਸ਼ਰੇਆਮ ਗੋਲੀਆਂ ਚਲਾ ਰਿਹਾ, ਉਹਦੇ ਤੇ ਕੋਈ ਐਕਸ਼ਨ ਨਹੀਂ ਹੋਵੇਗਾ। ਜਿਹੜੀਆਂ ਗਲਤੀਆਂ ਇਹਨਾਂ ਦੇ ਪਾਰਟੀ ਦੇ ਬੰਦੇ ਕਰਦੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਵੇਗਾ, ਲੇਕਿਨ ਬਾਬੇ ਨੂੰ ਜ਼ਰੂਰ ਜੇਲ੍ਹ ਭੇਜਣਾ ਵਾ। ਕਿਸੇ ਤਰੀਕੇ ਨਾਲ ਬਾਬੇ ਨੂੰ ਅਸੀਂ ਲੱਤ ਦੇ ਥੱਲਿਓਂ ਦੀ ਕੱਢਣਾ ਵਾ। ਓਏ ਪੰਜਾਬ ਦੇ ਇਹ ਬਹਾਦਰ ਲੋਕ ਨੇ, ਇਹ ਪਰਚਿਆਂ ਤੋਂ, ਧਮਕੀਆਂ ਤੋਂ, ਜੇਲ੍ਹਾਂ ਤੋਂ, ਮੁਕੱਦਮਿਆਂ ਤੋਂ ਡਰਨ ਵਾਲੇ ਨਹੀਂ ਗੇ। ਇਸ ਲਈ ਮੈਂ ਮੇਰਾ ਫਰਜ਼ ਸੀਗਾ, ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਘਰ ਪਹੁੰਚਿਆ, ਇਹਨਾਂ ਦੇ ਸਤਿਕਾਰਯੋਗ ਡੇਰੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਇਕੱਠੀ ਹੋਈ ਹੈ ਇੱਕ ਮਿੰਟ ਦੇ ਸੱਦੇ ਦੇ ਉੱਤੇ, ਔਰ ਸਾਰੇ ਪ੍ਰੋਮਿਨੈਂਟ ਨੇ, ਸਾਰੇ ਇਲੈਕਟਿਡ ਬੰਦੇ ਨੇ, ਸਾਰੇ ਇਸ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਆ। ਇਹਨਾਂ ਨੇ ਬਹੁਤ ਬੁਰਾ ਮਨਾਇਆ ਕਿ ਬਾਬੇ ਹਰਜੀਤ ਗਿਰੀ ਨੂੰ ਜੇਲ੍ਹ ਵਿੱਚ ਨਹੀਂ ਇੱਦਾਂ ਭੇਜਣਾ ਚਾਹੀਦਾ ਸੀਗਾ। ਸਿਰਫ ਇੱਕ ਮਨ ਘੜਤ ਝੂਠਾ ਮੁਕੱਦਮਾ ਕਿ ਜੀ ਇਹਨੇ ਧਾਰਮਿਕ ਜਜ਼ਬਾਤਾਂ ਦੀ ਜਿਹੜੀ ਆ ਉਹ ਉਹਨਾਂ ਦੀ ਠੇਸ ਪਹੁੰਚਾਈ ਆ। ਧਾਰਮਿਕ ਜਜ਼ਬਾਤਾਂ ਦੀ ਠੇਸ ਤਾਂ ਗੁਰ ਦਰਬਾਰ ਸਾਹਿਬ ਦੀਆਂ ਫੋਟੋਆਂ ਕਿੰਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਬਣਾ ਕੇ ਉਹ ਠੇਸ ਨਹੀਂ ਸੀਗੀ? ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜਿਨ੍ਹਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਫੋਟੋਆਂ ਬਣਾ ਕੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਕੀਤਾ? ਜਿਹੜੇ ਸਾਡੇ ਬੇਅਦਬੀ ਦੇ ਮਾਮਲੇ ਦੋ ਹਜ਼ਾਰ ਪੰਦਰਾਂ ਤੋਂ ਲਟਕ ਰਹੇ ਨੇ, ਉਹੀ ਅਫਸਰ ਲੱਗੇ ਹੋਏ ਨੇ, ਉਹੀ ਸਾਰਾ ਅਮਲਾ ਵਾ, ਕੀ ਬੇਅਦਬੀਆਂ ਦੇ ਵਿੱਚ ਲੋਕਾਂ ਨੂੰ ਕੋਈ ਇਨਸਾਫ ਮਿਲਿਆ? ਉਹ ਸੀ ਧਾਰਮਿਕ ਜਜ਼ਬਾਤਾਂ ਨੂੰ ਸਹੀ ਮਾਇਨੇ ਵਿੱਚ ਠੇਸ ਪਹੁੰਚਾਉਣ ਦੀ ਗੱਲ। ਤੇ ਜਦੋਂ ਕੋਈ ਹੋਰ ਵੀਡੀਓ ਤੁਹਾਡੀ ਪਾ ਦੇਵੇ, ਉਹਨੂੰ ਆਪੇ ਹੀ ਇੰਟੈਲੀਜੈਂਸ ਏਆਈ ਦਾ ਕੰਮ ਕਰਾਰ ਕਰਕੇ, ਪਰਚੇ ਦਰਜ ਕਰਕੇ, ਜਨਾਨੀਆਂ ਤੱਕ ਪਹੁੰਚ ਕੇ, ਬੰਦੇ ਸਾਰੇ ਜੇਲ੍ਹਾਂ 'ਚ ਡੱਕ ਕੇ, ਔਰ ਉਹਨਾਂ ਤੇ ਬੜੀ ਛੇਤੀ ਕਾਰਵਾਈ, ਲੇਕਿਨ ਦਰਬਾਰ ਸਾਹਿਬ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਤਸਵੀਰਾਂ ਤੇ ਵੀਡੀਓਜ਼ ਬਣਾਉਣ ਵਾਲਿਆਂ ਦੇ ਖਿਲਾਫ ਤਾਂ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਇਸ ਲਈ ਮੈਂ ਤਾਂ ਅਗਰ ਕੋਈ ਸੁਣਨ ਵਾਲਾ ਹੈ ਇੱਥੇ ਬੈਠਾ, ਲੱਗਦਾ ਨਹੀਂ ਮੈਨੂੰ ਕੋਈ ਸੁਣਨ ਵਾਲਾ ਹੈਗਾ, ਮਤ ਕਰੋ ਇਦਾਂ ਦੀ ਬਦਲਾਖੋਰੀ, ਬੰਦ ਕਰ ਦਿਓ। ਔਰ ਪੁਲਿਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਦਾਂ ਮਤ ਕਰੋ। ਇਹ ਸਾਰੇ ਪਤਵੰਤੇ ਸੱਜਣ ਨੇ, ਇਹ ਕੋਈ ਕ੍ਰਿਮੀਨਲਸ ਨਹੀਂਗੇ। ਬਾਬਾ ਹਰਜੀਤ ਗਿਰੀ ਕੋਈ ਕ੍ਰਿਮੀਨਲ ਨਹੀਂਗਾ। ਔਰ ਤੁਸੀਂ ਜੇ ਕੋਈ ਗਲਤ ਪਰਚੇ ਦਰਜ ਕਰੋਗੇ, ਇਹ ਵੀ ਗੱਲ ਯਾਦ ਰੱਖਣਾ ਕਿ ਸਮਾਂ ਬੜਾ ਬਲਵਾਨ ਹੁੰਦਾ, ਸਮਾਂ ਬਦਲਣਾ ਵਾ। ਔਰ ਜਿੱਦਣ ਇਹ ਸਮਾਂ ਸਮਾਂ ਬਦਲਿਆ, ਮੇਰੇ ਕੋਲ ਮੁਕੰਮਲ ਲਿਸਟ ਹੈ ਮੇਰੀ ਕਨਸਟੀਟੂਐਂਸੀ ਦੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਦੇ ਨਾਲ ਬੇਇਨਸਾਫੀ ਹੋ ਰਹੀ, ਧੱਕਾ ਹੋ ਰਿਹਾ ਵਾ, ਉਹ ਸਾਰੀ ਲਿਸਟ ਦੇ ਹਿਸਾਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਪ੍ਰਣ ਹੈ, ਮੈਂ ਪਹਿਲਾਂ ਵੀ ਕਿਹਾ ਹੋਇਆ ਬੜੀ ਵਾਰੀ ਕਿ ਜਿਹੜੇ ਲੋਕ ਆਪੇ ਤੋਂ ਬਾਹਰ ਹੋ ਕੇ ਬਦਕਲਾਮੀ ਕਰਦੇ ਨੇ, ਬਦਜ਼ੁਬਾਨੀ ਕਰਦੇ ਨੇ, ਉਹਨਾਂ ਦਾ ਡੇਟਾ ਸਾਰਾ ਮੇਰੇ ਕੋਲ ਹੈ, ਸਾਰੀ ਲਿਸਟ ਮੇਰੇ ਕੋਲ ਹੈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਗੱਲ ਦਾ ਹਿਸਾਬ ਦੇਣਾ ਪਵੇਗਾ। ਇਸ ਲਈ ਮੇਰੀ ਪੁਲਿਸ ਨੂੰ ਖਾਸ ਤੌਰ ਤੇ ਪੁਰਜ਼ੋਰ ਬੇਨਤੀ ਆ ਕਿ ਇੰਨਾ ਜ਼ੁਲਮ ਮਤ ਢਾਓ ਯਾਰ, ਇੰਨੇ ਝੂਠੇ ਪਰਚੇ ਮਤ ਕਰੋ ਜਿਹਦੇ ਨਾਲ ਤੁਹਾਡੀ ਛਵੀ ਜਿਹੜੀ ਆ ਉਹ ਬਿਲਕੁਲ ਤਹਿਸ ਨਹਿਸ ਤੇ ਖਰਾਬ ਹੋ ਜਾਏ। ਪੰਜਾਬ ਦੇ ਵਿੱਚ ਬਾਥਰੂਮਾਂ ਦੇ ਨੀਂਹ ਪੱਥਰ ਰੱਖ ਲਏ ਤੁਸੀਂ ਦੇਖ ਲਏ, ਕਦੀ ਟਰਾਂਸਫਾਰਮਰਾਂ ਦੇ ਨੀਂਹ ਪੱਥਰ ਰੱਖੇ ਦੇਖ ਲਏ। ਆ ਇੱਕ ਨਵੀਂ ਗੱਲ ਚਲਾਈ ਹੋਈ, ਜਿਹੜੀਆਂ ਪੰਜਾਬ 'ਚ ਤੇਰਾਂ ਹਜ਼ਾਰ ਪਿੰਡ ਆ, ਲਿੰਕ ਰੋਡਸ ਨੇ। ਲਿੰਕ ਰੋਡਸ ਸਰਦਾਰ ਲਛਮਣ ਸਿੰਘ ਗਿੱਲ ਸਾਡੇ ਚੀਫ ਮਿਨਿਸਟਰ ਬਣੇ ਸੀਗੇ ਕੋਈ ਸਾਲ ਕੁ ਵਾਸਤੇ, ਉਸ ਵਕਤ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਉਹਨਾਂ ਨੇ ਪਿੰਡਾਂ ਤੱਕ ਸੜਕਾਂ ਜੋੜੀਆਂ। ਭਾਵ ਕਿ ਸੱਤਰ ਸੱਠ ਸੱਤਰ ਸਾਲ ਪੁਰਾਣੀਆਂ ਜਿਹੜੀਆਂ ਲਿੰਕ ਰੋਡਸ ਬਣੀਆਂ, ਅੱਜ ਉਹਨਾਂ ਦੀ ਜਦੋਂ ਸਮੇਂ ਸਿਰ ਰਿਪੇਅਰ ਆਉਂਦੀ, ਹਰ ਸੜਕ ਦਾ ਤਕਰੀਬਨ ਛੇਵੇਂ ਸਾਲ ਵਾਰੀ ਆ ਜਾਂਦੀ ਹੈ।
ਹੁਣ ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾਏ ਹੋਏ ਇੰਚਾਰਜ ਜਾਂ ਜਿਹੜੇ ਐਮਐਲਏ ਕਹਿ ਲਓ, ਉਹ ਜਾ ਕੇ ਲਿੰਕ ਰੋਡਸ ਦੀ ਰਿਪੇਅਰ ਦੇ ਨੀਂਹ ਪੱਥਰ ਰੱਖ ਰਹੇ ਨੇ ਯਾਰ। ਇਹ ਕਿੱਥੋਂ ਦਾ ਬਦਲਾਵ ਹੈ? ਇਹ ਕਿੱਥੋਂ ਦੀ ਰਾਜਨੀਤੀ ਹੈ? ਅਖੇ ਜੀ ਕੁਛ ਨਹੀਂ ਇਹਨਾਂ ਨੇ ਕੀਤਾ ਸਤਾਰਾਂ ਸਾਲਾਂ 'ਚ, ਜੋ ਅਸੀਂ ਕਰਕੇ ਦਿਖਾਤਾ। ਇੱਕ ਸਕ੍ਰਿਪਟ ਭੇਜਦੇ ਦਿੱਲੀਓਂ ਲਿਖ ਕੇ, ਸਾਰੇ ਐਮਐਲਏ ਇੱਕੋ ਗੱਲ ਕਹੀ ਜਾਂਦੇ, ਇਹਨਾਂ ਨੇ ਅਕਾਲੀ ਕਾਂਗਰਸ ਨੇ ਕੁਛ ਨਹੀਂ ਕੀਤਾ ਸਤਾਰਾਂ ਸਾਲਾਂ 'ਚ, ਜੋ ਅਸੀਂ ਸਾਢੇ ਤਿੰਨ ਸਾਲ 'ਚ ਕਰਤਾ। ਸਾਢੇ ਤਿੰਨ ਸਾਲ, ਸਤਾਰਾਂ ਸਾਲਾਂ ਵਿੱਚ ਕਿਸੇ ਨੇ ਟਰਾਂਸਫਾਰਮਰ ਦੇ ਨੀਂਹ ਪੱਥਰ ਨਹੀਂ ਸੀ ਰੱਖੇ, ਸਤਾਰਾਂ ਸਾਲਾਂ 'ਚ ਕਿਸੇ ਨੇ ਬਾਥਰੂਮਾਂ ਦੇ ਨੀਂਹ ਪੱਥਰ ਨਹੀਂ ਰੱਖੇ, ਸਤਾਰਾਂ ਸਾਲਾਂ 'ਚ ਕਿਸੇ ਨੇ ਲਿੰਕ ਰੋਡ ਦੇ ਨੀਂਹ ਪੱਥਰ ਨਹੀਂ ਸੀ ਰੱਖੇ। ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇਹ ਕਦੀ ਪੰਜਾਬ ਦੇ ਲੋਕਾਂ ਵਿੱਚ ਨਹੀਂ ਹੋਇਆ ਸੀਗਾ। ਸੋ ਮੇਰੇ
ਤੇ ਆਹ ਮੁੱਖ ਮੰਤਰੀ ਹੈ, ਕਹਿੰਦਾ ਮੈਂ ਆਂਡਿਆਂ ਦੇ ਵੀ ਦਊਂਗਾ, ਮੈਂ ਮੁਰਗੀਆਂ ਦੇ ਵੀ ਦਊਂਗਾ। ਲੈ, ਇੱਕ ਧੇਲਾ ਨਹੀਂ ਦਿੱਤਾ ਕਿਸੇ ਦੇ ਹੱਥ ਪਰ ਚੋਂ। ਗੱਲਾਂ ਮਾਰ ਕੇ ਚਲੇ ਜਾਂਦਾ, ਗੱਲਾਂ ਦਾ ਕੜਾਹ ਬਣਾ ਜਾਂਦਾ। ਕੋਈ ਕਿਸੇ ਗਰੀਬ ਦੇ ਹੱਥ ਪਰ ਜਿਹਦਾ ਮਕਾਨ ਗਿਰ ਗਿਆ, ਜਿਹਦਾ ਡੰਗਰ ਵੱਛਾ ਮਰ ਗਿਆ, ਅੱਜ ਤੱਕ ਕਿਸੇ ਨੂੰ ਪੈਸੇ ਨਹੀਂ ਦਿੱਤੇ। ਦੋ ਵਾਰ ਹੜ੍ਹ ਆ ਲਿਆ ਇਹਨਾਂ ਦੇ ਤੇ ਹੜ੍ਹ ਵੀ ਇਹਨਾਂ ਦੇ ਟਾਈਮ ਤੇ ਆਉਂਦੇ, ਕਿਉਂਕਿ ਰੇਤੇ ਦਾ ਸਾਰਾ ਦਿਨ ਵਪਾਰ ਕਰਦੇ ਇਹ ਝੂਠਾ। ਪਹਿਲਾਂ ਕਹਿੰਦਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਚੋਂ ਆਊਗਾ, ਉਹ ਦਿੱਲੀ ਵਾਲਾ ਕਹੀ ਗਿਆ ਪੰਜਾਹ ਹਜ਼ਾਰ ਕਰੋੜ ਆਊਗਾ, ਪੰਜਾਹ ਕਰੋੜ ਵੀ ਨਹੀਂ ਆਇਆ। ਸਾਢੇ ਤਿੰਨ ਸਾਲਾਂ 'ਚ ਸਾਰਾ ਇਹੀ ਚੱਟੀ ਜਾ ਰਿਹਾ ਪੰਜਾਬ ਨੂੰ। ਪੰਜਾਬ ਡੁੱਬਦਾ ਜਾ ਰਿਹਾ ਹੈ, ਇਹਨਾਂ ਦੇ ਘਰ ਪਲਦੇ ਜਾ ਰਹੇ, ਪੈਸਾ ਸਾਡਾ ਦਿੱਲੀ ਨੂੰ ਜਾਈ ਜਾ ਰਿਹਾ, ਸਾਡਾ ਪੈਸਾ ਇਹਨਾਂ ਨੇ ਜਹਾਜ਼ਾਂ ਦੇ ਧੂਏ 'ਚ ਰੋਲਤਾ। ਮੈਂ ਪਹਿਲਾਂ ਕਿਹਾ ਸੀ ਯਾਰ, ਉਹ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਵੇ, ਨੁਕਸਾਨ ਤਾਂ ਹੋਣਾ ਹੀ ਹੈ। ਕਿੱਡਾ ਬੜਾ ਨੁਕਸਾਨ ਹੋ ਗਿਆ ਆਪਣਾ। ਚਾਰ ਸਾਲਾਂ ਦੇ ਵਿੱਚ ਸਾਡਾ ਪੰਜਾਬ ਡਿੱਗਦਾ ਹੀ ਜਾ ਰਿਹਾ, ਗੈਂਗਸਟਰਵਾਦ ਹੋ ਗਿਆ। ਇਹ ਨਵੀਂ ਗੱਲ ਆ ਗਈ ਗੈਂਗਸਟਰ, ਚੌਥੇ ਦਿਨ ਫਿਰੌਤੀ ਨੂੰ ਮੰਗ ਲੈਂਦੇ ਆ। ਜਿਹਦੇ ਘਰ ਥੋੜੀ ਜਿਹੀ ਰੋਟੀ ਪੱਕਦੀ ਹੈ, ਉਹਦੇ ਉਹਦੇ ਘਰ ਗੈਂਗਸਟਰ ਆ ਕੇ ਬੈਠ ਜਾਂਦੇ ਆ। ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ, ਨਸ਼ਿਆਂ ਦੀ ਭਰਮਾਰ ਹੋਈ ਪਈ ਹੈ, ਗਲੀ ਗਲੀ ਵਿਕਦਾ ਹੈ। ਤੇ ਪਹਿਲਾਂ ਕਹਿੰਦੇ ਸੀ ਇਹ ਨਸ਼ਿਆਂ ਦਾ ਵਪਾਰੀ ਹੈ, ਹੁਣ ਇਹਨਾਂ ਨੇ ਕਿਸੇ ਮਸ਼ੀਨ ਚੀਜ਼ ਨੂੰ ਪਾ ਕੇ ਧੋ ਲਿਆ, ਹੁਣ ਟਿਕਟ ਦੇ ਕੇ ਕਹਿੰਦੇ ਜੀ ਇਹਦੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ ਹੈ। ਉਹੀ ਬੰਦਾ ਜਿਹੜੇ ਨੂੰ ਨਸ਼ਿਆਂ ਦਾ ਵਪਾਰੀ ਕਹਿੰਦੇ ਸੀ, ਜਿਹੜਾ ਮਜੀਠੀਏ ਦੇ ਨਾਲ ਸੀ, ਜਦ ਸਾਰਾ ਕੁਝ ਇਹੀ ਮਾੜਾ ਸੀ। ਯਾਰ ਸਾਨੂੰ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਆ। ਜਾਂ ਤੁਹਾਨੂੰ ਲੋੜ ਸੀ ਇਹਨੂੰ ਹਰਾਉਣ ਦੀ, ਤੁਸੀਂ ਕਹਿੰਦੇ ਜੀ ਇਹ ਨਸ਼ਿਆਂ ਵਾਲਾ। ਅੱਜ ਤੁਹਾਨੂੰ ਲੋੜ ਹੈ ਇਹਨੂੰ ਜਿਤਾਉਣ ਦੀ, ਤੁਸੀਂ ਕਹਿੰਦੇ ਜੀ ਇਹਦੇ ਵਰਗਾ ਦੁੱਧ ਧੋਤਾ ਹੀ ਕੋਈ ਨਹੀਂ। ਉਹੀ ਭਗਵੰਤ ਮਾਨ ਹੈ, ਉਹੀ ਚਿਹਰਾ ਹੈ, ਉਹੀ ਦਿੱਲੀ ਵਾਲਾ ਹੈ। ਇਹੀ ਸਾਨੂੰ ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ ਆ ਕੇ। ਕਿੰਨੀ ਕੁ ਵਾਰ ਆਪਾਂ ਬੇਵਕੂਫ ਬਣਾਂਗੇ, ਕਿੰਨੀ ਕੁ ਵਾਰ ਇਹ ਸਾਨੂੰ ਲੁੱਟਣਗੇ? ਉਹ ਇੱਕ ਕੁੜਤੇ ਪਜਾਮੇ ਵੇਚਣ ਆ ਗਿਆ ਪਿੰਡ ਦੇ ਵਿੱਚ, ਕਹਿੰਦਾ ਜੀ ਬੰਦੇ ਨੇ ਮੇਰੇ ਵਰਗੇ ਨੇ ਕਿਸੇ ਨੇ ਕਿਹਾ ਕੁੜਤਾ ਪਜਾਮਾ ਖਰੀਦਣਾ। ਉਹ ਕਹਿੰਦਾ ਬਾਈ ਭਾਈ ਚੰਗਾ ਵੀ ਹੈ। ਕਹਿੰਦਾ ਤੂੰ ਫਿਕਰ ਨਾ ਕਰ, ਫੰਨੇ ਖਾਂ ਕੁੜਤਾ ਪਜਾਮਾ ਲਿਆਂਦਾ, ਪਾਈ ਤੇ ਧੋਈ ਨਾ, ਧੋਈ ਤੇ ਪਾਈ ਨਾ, ਤੂੰ ਦੇਖੀ ਕਿਆ ਚੀਜ਼ ਬਣਦੀ। ਉਹ ਭਾਈ ਉਹਨੇ ਖਰੀਦ ਲਿਆ। ਉਹਨੇ ਕਿਹਾ ਕੱਲ੍ਹ ਨੂੰ ਸ਼ਹਿਰ ਨੂੰ ਜਾਣਾ, ਤਰਨ ਤਾਰਨ ਘੁੰਮੇ ਆਉਂਗੇ। ਉਹਨੇ ਧੋ ਕੇ ਸੁੱਕਣਾ ਪਾਤਾ। ਜਦ ਸਵੇਰੇ ਪਾਇਆ, ਪਜਾਮੇ ਦਾ ਕੱਛਾ ਬਣਿਆ ਫਿਰ ਕੁੜਤੇ ਦੀ ਬਨੈਣ ਫਿਰੀ ਫਿਰ। ਕਹਿੰਦਾ ਬੜਾ ਠੱਗ ਨਿਕਲਿਆ ਯਾਰ, ਜਿਸ ਤਰ੍ਹਾਂ ਭਗਵੰਤ ਮਾਨ ਨੂੰ ਗੱਲਾਂ ਬਣਾ ਕੇ ਚਲੇ ਜਾਂਦੇ ਆ। ਥੋੜੇ ਦਿਨਾਂ ਬਾਅਦ ਉਹ ਫੇਰ ਆ ਗਿਆ। ਕਹਿੰਦਾ ਕਿਉਂ ਓਏ, ਤੂੰ ਮੇਰੇ ਨਾਲ ਠੱਗੀ ਮਾਰ ਗਿਆ, ਤੇ ਸਾਨੂੰ ਕੁੜਤਾ ਪਜਾਮਾ ਜਿਹੜਾ ਦਿੱਤਾ ਉਹਦਾ ਕੁਝ ਵੀ ਨਹੀਂ ਨਿਕਲਿਆ। ਕਹਿੰਦਾ ਬਾਈ ਜੀ ਮੈਂ ਕੋਈ ਠੱਗੀ ਨਹੀਂ ਮਾਰੀ, ਮੈਂ ਪਹਿਲਾਂ ਕਿਹਾ ਤਾਂ ਪਾਈ ਤੇ ਧੋਈ ਨਾ, ਧੋਈ ਤੇ ਪਾਈ ਨਾ, ਤੂੰ ਸਮਝਿਆ ਨਹੀਂ, ਮੈਂ ਕਿਆ ਕਰਾਂ। ਉਹ ਇਸ ਤਰ੍ਹਾਂ ਸਾਡੇ ਨਾਲ ਬਾਰ-ਬਾਰ ਠੱਗੀਆਂ ਹੋ ਰਹੀਆਂ ਯਾਰ, ਅਸੀਂ ਸਮਝ ਨਹੀਂ ਰਹੇ। ਸਮਝੋ ਇਹਨਾਂ ਦੀਆਂ ਠੱਗੀਆਂ ਨੂੰ, ਸਮਝੋ ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਸਾਨੂੰ ਲੁੱਟ ਕੇ ਲਿਜਾ ਰਹੇ ਆ, ਕਿਸ ਤਰ੍ਹਾਂ ਉਹੀ ਚੰਗਾ ਹੋ ਜਾਂਦਾ, ਉਹੀ ਮਾੜਾ ਹੋ ਜਾਂਦਾ ਹੈ। ਨੌਜਵਾਨਾਂ ਤੋਂ ਪੈਸੇ ਲਵਾ ਕੇ, ਨੌਜਵਾਨਾਂ ਨੂੰ ਨਾਲ ਤੋਰ ਕੇ ਕੋਈ ਨੌਕਰੀ ਨਹੀਂ ਦਿੱਤੀ। ਪਹਿਲਾਂ ਕਹਿੰਦੇ ਸੀ ਗਰੀਬ ਦਾ ਪੁੱਤ ਇਲੈਕਸ਼ਨ ਲੜੇ ਕਰੂਗਾ, ਹੁਣ ਸਾਰੇ ਅਮੀਰ ਦੇ ਪੁੱਤ ਲੜਦੇ ਆ। ਜਿੰਨੇ ਰਾਜ ਸਭਾ ਮੈਂਬਰ ਬਣੇ ਆ, ਕਰੋੜਪਤੀ ਅਰਬਾਪਤੀ ਬਣਾਏ, ਕਿਸੇ ਗਰੀਬ ਦਾ ਮੁੰਡਾ ਨਹੀਂ ਬਣਾਇਆ, ਕੋਈ ਕਿਸਾਨ ਦਾ ਮੁੰਡਾ ਨਹੀਂ ਬਣਾਇਆ, ਕੋਈ ਗਰੀਬ ਦਲਿਤ ਦਾ ਮੁੰਡਾ ਨਹੀਂ ਬਣਾਇਆ। ਦਸ ਐਮਪੀ ਬਣਾਏ ਇਹਨਾਂ ਨੇ, ਇੱਕ ਵੀ ਦਲਿਤ ਨਹੀਂ ਹੈ, ਇੱਕ ਵੀ ਕਿਸਾਨ ਨਹੀਂ ਹੈ। ਸੰਤ ਜੀ ਨੂੰ ਕੱਢ ਦੋ, ਇਹ ਤਾਂ ਸੰਤ ਹੋ ਗਿਆ, ਬਾਕੀਆਂ ਚੋਂ ਕੋਈ ਜੱਟ ਦਾ ਪੁੱਤ ਨਹੀਂ ਹੈ। ਫਿਰ ਇਹਨਾਂ ਨੂੰ ਕਿਉਂ ਵੋਟ ਪਾਈਏ? ਪਹਿਲਾਂ ਤਾਂ ਕਹਿੰਦੇ ਸੀ ਸਾਰਾ ਕੁਝ ਤੁਹਾਡਾ ਹੈ, ਹੁਣ ਕਹਿੰਦੇ ਸਾਰਾ ਕੁਝ ਸਾਡਾ।